ਅੱਜ ਅਸੀਂ ਆਲੂ ਗੋਭੀ ਬਣਾਵਾਂਗੇ ਸਬਜੀ, ਬਹੁਤ ਹੀ ਵਧੀਆ ਤੇ ਬਹੁਤ ਹੀ ਟੇਸਟੀ ਬਣੂਗੀ। ਸਰਦੀਆਂ ਦੇ ਦਿਨਾਂ ਵਿੱਚ ਨਾ ਗੋਭੀ ਬਹੁਤ ਹੀ ਆਉਂਦੀ ਹੈ ਤੇ ਵਧੀਆ ਵੀ ਹੁੰਦੀ ਆ। ਗੋਭੀ ਅਸੀਂ ਉਦੋਂ ਖਾਂਦੇ ਜਦੋਂ 80 ਰੁਪਈਏ ਕਿੱਲੋ ਹੁੰਦੀ ਆ। ਅੱਜ ਕੱਲ੍ਹ ਗੋਭੀ ਖਾ ਕੇ ਵੇਖੋ, ਬਹੁਤ ਹੀ ਵਧੀਆ ਤੇ ਬਹੁਤ ਹੀ ਸਵਾਦ ਬਣਦੀ ਆ। ਸਮੇਤ ਹੀ ਟੰਡਲ ਸਗੋਂ ਖਾਇਆ ਕਰੋ ਜੇ ਕੋਈ ਫਾਇਦਾ ਲੈਣਾ ਤੇ। ਇਹ ਦੇਖੋ, ਮੈਂ ਇੱਕ ਫੁੱਲ ਗੋਭੀ ਦਾ ਲਿਆ ਸੀ ਛੋਟਾ ਜਿਹਾ, ਇਹ ਕੱਟ ਕੇ ਮੈਂ ਥੋੜ੍ਹਾ ਜਿਹਾ ਸਹੀ ਕੀਤਾ, ਇਹਨੂੰ ਵਧੀਆ ਕੀਤਾ ਧੋ ਕੇ। ਇਹਨੂੰ ਗਰਮ ਪਾਣੀ ਦੇ ਵਿੱਚੋਂ ਥੋੜ੍ਹਾ ਜਿਹਾ ਨਮਕ ਪਾ ਕੇ ਤੇ ਆਪਾਂ ਨੂੰ ਧੋ ਲੈਣਾ ਚਾਹੀਦਾ ਹੈ। ਤੇ ਮੈਂ ਇਹੀ ਕੰਮ ਹੀ ਕੀਤਾ ਏ। ਆਹ ਆਲੂ ਮੈਂ ਬਰੀਕ ਬਰੀਕ ਕੱਟਿਆ ਏ। ਆਹ ਦੇਖੋ, ਇੱਕੋ ਹੀ ਆਲੂ ਪਾਇਆ ਅੱਜ ਮੈਂ। ਇਹ ਟੰਡਲ ਤੁਸੀਂ ਵੇਖ ਸਕਦੇ ਹੋ, ਇਹਨਾਂ ਦਾ ਬਹੁਤ ਫਾਇਦਾ ਆ, ਇਹ ਬਣਦੇ ਬੜੇ ਸਵਾਦ ਆ। ਤੇ ਬਣਾਣੇ ਕਿਹੜੇ ਤਰੀਕੇ ਦੇ ਨਾਲ ਆ, ਮੈਂ ਤੁਹਾਨੂੰ ਦੱਸਦੀ ਹਾਂ। ਆਖੋ, ਬਰੀਕ ਵੀ ਕੱਟੇ ਹੋਏ ਆ। ਟੰਡਲ ਜਿਹੜੇ ਆ ਨਾ, ਇਹ ਨਾਲ ਜ਼ਰੂਰ ਪਾਇਆ ਕਰੋ ਸਬਜ਼ੀ ਦੇ। ਕੱਲੀ ਗੋਭੀ ਖਾਣ ਤੋਂ ਚੰਗਾ ਇਹ ਜਿਹੜੇ ਟੰਡਲ ਆ ਨਾ, ਇਹਨਾਂ ਦੀ ਬੜੀ ਵਧੀਆ ਚੀਜ਼ ਇਹ ਜਿਹੜੇ ਤਿਆਰ ਹੁੰਦੀ ਆ ਸਬਜ਼ੀ। ਤੇ ਇਸ ਤਰ੍ਹਾਂ ਕਰਕੇ ਆਪਾਂ ਸਾਰੀ ਗੋਭੀ ਜਿਹੜੀ ਆ ਮੋਟੀ ਮੋਟੀ ਕੱਟ ਲੈਣੀ ਆ, ਬਹੁਤ ਜ਼ਿਆਦਾ ਬਰੀਕ ਨਹੀਂ ਕਰਾਂਗੇ ਗੋਭੀ ਨੂੰ, ਕਿਉਂਕਿ ਇਹ ਗੋਭੀ ਜਿਹੜੀ ਆ ਤੁਹਾਨੂੰ ਪਤਾ ਸਬਜ਼ੀ ਦੇ ਵਿੱਚ ਝੱਟ ਹੀ ਘੁਲ ਜਾਂਦੀ ਹੈ, ਕਿਉਂਕਿ ਬਹੁਤ ਕੂਲੀ ਹੁੰਦੀ ਹੈ ਤੇ ਬੜੀ ਜਲਦੀ ਇਹ ਸਬਜ਼ੀ ਦੇ ਵਿੱਚ ਘੁਲ ਜਾਂਦੀ ਹੈ, ਠੀਕ ਹੈ। ਅੱਜ ਤੁਹਾਨੂੰ ਮੈਂ ਨਾ ਟੰਡਲਾਂ ਦੇ ਸਮੇਤ ਹੀ ਜਿਹੜੀ ਸਬਜ਼ੀ ਬਣਾਣੀ ਹੈ ਨਾ, ਉਹ ਦੱਸਾਂਗੀ ਕਿ ਆਪਾਂ ਕਿੱਦਾਂ ਬਣਾਣੀ ਆ। ਇਸ ਤਰ੍ਹਾਂ ਬਣਾਓਗੇ ਤੇ ਇੱਕ ਇੱਕ ਕੌਲੀ ਦੀ ਜਗ੍ਹਾ ਨਾ ਸਾਰੇ ਦੋ ਦੋ ਕੌਲੀਆਂ ਖਾਣਗੇ, ਇੰਨੀ ਸਵਾਦ ਸਬਜ਼ੀ ਬਣਦੀ ਹੈ। ਇਹ ਵੇਖੋ, ਟੰਡਲ ਮੈਂ ਜਿਹੜੇ ਆ ਆਪਣੇ, ਸੌਰੀ, ਫੁੱਲ ਜਿਹੜਾ ਤਿਆਰ ਕਰ ਲਿਆ ਕੱਟ ਕੇ, ਟੰਡਲ ਵੀ ਤਿਆਰ ਕਰ ਲਏ ਨੇ। ਤੇ ਇੱਧਰ ਮੇਰੇ ਕੋਲ ਮਸਾਲਾ ਬਣਾਉਣ ਵਾਸਤੇ ਸਮਾਨ ਹੈ, ਪਿਆਜ਼ ਹੈ, ਹਰੀਆਂ ਮਿਰਚਾਂ ਨੇ, ਲਸਣ ਦੀਆਂ ਗੰਢੀਆਂ ਜਿਹੜੀਆਂ ਮੈਂ ਵਿਖਾ ਰਹੀ ਹਾਂ, ਇਹ ਆ ਛਿੱਲੀਆਂ ਹੋਈਆਂ, ਅਦਰਕ ਦੇ ਪੀਸ ਪਏ ਹੋਏ ਆ, ਪਿਆਜ਼ ਤੇ ਹਰੀ ਮਿਰਚ ਤੇ ਧਨੀਆ ਹੈ ਹਰਿਆ, ਤੇ ਆਹ ਅਦਰਕ ਹੈ, ਤੇ ਆਹ ਇੱਕ ਟਮਾਟਰ ਕੱਟਿਆ ਹੋਇਆ। ਇਹ ਹੁਣ ਸਾਰੇ ਜਿਹੜੇ ਅਦਰਕ ਵਗੈਰਾ, ਪਿਆਜ਼, ਲਸਣ ਜੋ ਵੀ ਹੈ, ਆਪਾਂ ਮਿਕਸੀ ਦੇ ਜੱਗ ਵਿੱਚ ਇਹਨੂੰ ਕੱਟ ਕੇ ਤੇ ਪਾ ਲਵਾਂਗੇ, ਕਿਉਂਕਿ ਜੇ ਆਪਾਂ ਟੰਡਲਾਂ ਦੀ ਵੀ ਨਾਲ ਸਬਜ਼ੀ ਖਾਣੀ ਆ, ਟੰਡਲ ਵੀ ਬਣਾਣੇ ਆ, ਤੇ ਫਿਰ ਮਸਾਲਾ ਜਿਹੋ ਜਿਹਾ ਬਣਾ ਕੇ ਪਾਵਾਂਗੇ ਤੇ ਫੇਰ ਹੀ ਉਹਨਾਂ ਟੰਡਲਾਂ ਨੂੰ ਲੱਗੇਗਾ ਤੇ ਫੇਰ ਹੀ ਇਹ ਟੇਸਟ ਜਿਹੜਾ ਵਧੇਗਾ। ਕੱਟ ਕੇ ਪਾਉਣ ਨਾਲ ਕੋਈ ਫਾਇਦਾ ਨਹੀਂ ਹੁੰਦਾ। ਜਦੋਂ ਵੀ ਸਬਜ਼ੀ ਬਣਾਉਣੀ ਆ ਸੁੱਕੀ ਕੋਈ ਵੀ, ਤੇ ਇੱਦਾਂ ਮਸਾਲਾ ਪਾਇਆ ਜਾਵੇ ਤੇ ਬਹੁਤ ਹੀ ਵਧੀਆ ਰਹਿੰਦਾ ਆ ਤੇ ਅਸਰਦਾਰ ਵੀ ਹੁੰਦਾ ਆ। ਤੇ ਮੈਂ ਇਹ ਵੀਡੀਓ ਤਾਂ ਕਰਕੇ ਬਣਾਈ ਆ, ਆਲੂ ਗੋਭੀ ਦੀ ਸਬਜ਼ੀ ਜਿਹੜੀ ਆ, ਸੀਜ਼ਨ ਵੀ ਚੱਲਣ ਡਿਆ, ਤੇ ਜਦੋਂ ਇੰਨੀ ਮਹਿੰਗੀ ਹੁੰਦੀ ਆ, ਉਦੋਂ ਵੀ ਆਪਾਂ ਲੈ ਕੇ ਖਾਂਦੇ ਹੀ ਆ। ਤੇ ਸਾਨੂੰ ਅੱਜ ਕੱਲ੍ਹ ਆਪਣੇ ਇਹ ਖਾਣੀ ਚਾਹੀਦੀ ਆ ਤੇ ਇਸ ਤਰੀਕੇ ਨਾਲ ਬਣਾਉਣੀ ਚਾਹੀਦੀ ਆ, ਜਿਹੜੇ ਤਰੀਕੇ ਨਾਲ ਮੈਂ ਇਹਨੂੰ ਤਿਆਰ ਕਰਨ ਡਈ ਆ।
ਹੁਣ ਸਾਰੇ ਜਿਹੜਾ ਮੈਂ ਧਨੀਆ ਵੀ ਵਿੱਚੇ, ਤੁਸੀਂ ਵੇਖੋਗੇ ਕਿ ਧਨੀਆ ਕੱਟ ਕੇ ਵਿੱਚੇ ਹੀ ਪਾ ਰਹੇ ਨੇ, ਤੇ ਧਨੀਆ ਵਿੱਚੇ ਤਾਂ ਪਾ ਰਹੀ ਹਾਂ ਕਿ ਟੇਸਟ ਹੀ ਇਸ ਸਬਜ਼ੀ ਦਾ ਆਏਗਾ ਵਧੀਆ। ਜਿਹੜਾ ਬਾਅਦ ਵਿੱਚ ਧਨੀਆ ਪਾਵਾਂਗੇ ਉਹ ਬਾਅਦ ਦੀ ਗੱਲ ਹੈ, ਪਰ ਹੁਣ ਜੋ ਮੇਰੇ ਕੋਲ ਧਨੀਆ ਸੀ ਉਹ ਮੈਂ ਸਾਰਾ ਪਾ ਤਾ। ਹੁਣ ਲਸਣ ਵੀ ਪਾ ਦੇਵਾਂਗੇ। ਇਹ ਮਸਾਲੇ ਦੇ ਵਿੱਚ ਥੋੜ੍ਹਾ ਜਿਹਾ ਪਾਣੀ ਪਾਵਾਂਗੇ ਤੇ ਇਹਨੂੰ ਆਪਾਂ ਪੀਹ ਕੇ ਬਰੀਕ ਕਰ ਲਵਾਂਗੇ। ਆਹ ਦੇਖੋ, ਥੋੜ੍ਹਾ ਜਿਹਾ ਮੈਂ ਪਾਣੀ ਪਾ ਤਾ ਤੇ ਹੁਣ ਆਪਾਂ ਪੀਹ ਕੇ ਇਹਨੂੰ ਜਿਹੜਾ ਆ ਬਰੀਕ ਕਰ ਲਵਾਂਗੇ। ਤੇ ਇਹ ਤੁਸੀਂ ਦੇਖ ਸਕਦੇ ਹੋ ਕਿ ਮੈਂ ਬਹੁਤ ਜ਼ਿਆਦਾ ਬਰੀਕ ਨਹੀਂ ਕੀਤਾ ਮਸਾਲਾ, ਜ਼ੀਰੋ ਨੰਬਰ ਵਾਲਾ ਕੰਮ ਨਹੀਂ ਹੈਗਾ। ਇਹ ਥੋੜ੍ਹਾ ਜਿਹਾ ਮਸਾਲਾ ਜਿਹੜਾ ਆ ਮੈਂ ਮੋਟਾ ਮੋਟਾ ਰੱਖਿਆ ਏ, ਕਿਉਂਕਿ ਇਹ ਕੱਟਣ ਤੋਂ ਵਧੀਆ ਰਹਿੰਦਾ ਤੇ ਇਹ ਟੰਡਲ ਵਗੈਰਾ ਨੂੰ ਜਦੋਂ ਇਹ ਮਸਾਲਾ ਜਦੋਂ ਲੱਗਦਾ ਨਾ, ਜਦੋਂ ਬਣ ਜਾਂਦੀ ਆ ਸਬਜ਼ੀ, ਤੇ ਬਹੁਤ ਟੇਸਟ ਦਿੰਦਾ ਆ। ਹੁਣ ਆਪਾਂ ਕੜਾਹੀ ਰੱਖ ਲਈ ਆ ਗੈਸ ਦੇ ਉੱਪਰ। ਹੁਣ ਆਪਾਂ ਨਾ ਸਰ੍ਹੋਂ ਦਾ ਤੇਲ ਦੇ ਵਿੱਚ ਅੱਜ ਮੈਂ ਸਬਜ਼ੀ ਬਣਾ ਰਹੀ ਹਾਂ, ਸਰ੍ਹੋਂ ਦਾ ਤੇਲ ਪਾਊਂਗੀ ਮੈਂ। ਤੁਸੀਂ ਜਿਹੜਾ ਤੇਲ ਵਰਤਦੇ ਜੇ ਉਸੇ ਤੇਲ ਵਿੱਚ ਹੀ ਬਣਾ ਸਕਦੇ ਹੋ। ਤੇ ਤੇਲ ਵੀ ਦੇਖ ਲਓ, ਮੈਂ ਹਿਸਾਬ ਦਾ ਹੀ ਪਾ ਰਹੀ ਹਾਂ, ਕੋਈ ਜ਼ਿਆਦਾ ਤੇਲ ਨਹੀਂ ਪਾ ਰਹੀ। ਤੇ ਆਹ ਕੜਛੀ ਦੇਖ ਲਓ, ਤੇ ਇੱਕੋ ਹੀ ਕੜਛੀ ਜਿਹੜੀ ਹੈ ਤੇਲ ਦੀ ਪਾਈ ਆ। ਦੇਖੋ, ਇਹਦੇ ਵਿੱਚ ਹੀ ਮੈਂ ਸਬਜ਼ੀ ਸਾਰੀ ਤਿਆਰ ਕਰਨੀ ਹੈ ਤੇ ਬਹੁਤ ਹੀ ਵਧੀਆ ਕਰਨੀ ਹੈ। ਤੇ ਹੁਣ ਇਹ ਤੇਲ ਗਰਮ ਹੋ ਗਿਆ ਤੇ ਮੈਂ ਹੁਣ ਥੋੜ੍ਹੇ ਜਿਹੇ ਮੇਥੇ ਪਾ ਤੇ ਨੇ ਪਹਿਲਾਂ, ਕਿਉਂਕਿ ਕਹਿ ਦਿੰਦੇ ਨਾ ਕਿ ਵਾਈ ਵਾਦੀ ਆ ਤੇ ਆਪਾਂ ਸਬਜ਼ੀ ਨਹੀਂ ਗੋਭੀ ਦੀ ਖਾਣੀ, ਜ਼ਰੂਰ ਖਾਇਆ ਕਰੋ, ਕਿਉਂਕਿ ਇਹ ਵੀ ਚੰਗੀ ਆ ਸਬਜ਼ੀ, ਮਾੜੀ ਨਹੀਂ ਹੁੰਦੀ ਇਹ ਵੀ। ਹੁਣ ਮੈਂ ਮਸਾਲਾ ਜਿਹੜਾ ਕੁੱਟ ਕੇ ਰੱਖਿਆ ਸੀ, ਤੁਹਾਨੂੰ ਵਿਖਾਇਆ, ਉਹ ਪਾ ਰਹੀ ਹਾਂ। ਚਾਰ ਪੰਜ ਗੰਢੀਆਂ ਮੈਂ ਲਸਣ ਦੀਆਂ ਵੀ ਵਿੱਚ ਪਾ ਤੀਆਂ ਸੀ, ਪਰ ਉਹ ਵਿਖਿਆ ਨਹੀਂ ਆ, ਪਤਾ ਨਹੀਂ ਕੀ ਗੱਲ ਹੋਈ ਆ। ਪਰ ਆਹ ਮੈਂ ਚਾਰ ਪੰਜ ਗੰਢੀਆਂ ਸਾਬਤ ਹੀ ਜਿਹੜੀਆਂ ਤੇਲ 'ਚ ਸਾੜੀਆਂ ਸੀਗੀਆਂ। ਇਸ ਤਰ੍ਹਾਂ ਤੁਸੀਂ ਜਿਹੜੀ ਸਬਜ਼ੀ ਆ ਬਣਾਓ ਤੁਸੀਂ, ਤੇ ਬਹੁਤ ਹੀ ਵਧੀਆ ਤੇ ਬਹੁਤ ਹੀ ਤਰੀਕੇ ਦੀ ਬਣਦੀ ਆ। ਹੁਣ ਮਸਾਲਾ ਜਿੰਨਾ ਮੈਨੂੰ ਚਾਹੀਦਾ ਓਨਾ ਮੈਂ ਪਾ ਰਹੀ ਹਾਂ। ਇਹ ਮਸਾਲੇ ਨੂੰ ਮੈਂ ਭੁੰਨਾਂਗੀ ਚੰਗੀ ਤਰ੍ਹਾਂ ਤੇ ਬਹੁਤ ਹੀ ਟੇਸਟ ਹੋ ਜਾਏਗਾ ਇਹਦਾ। ਆਹ ਤੁਸੀਂ ਦੇਖ ਸਕਦੇ ਹੋ, ਮਸਾਲੇ ਦੇ ਵਿੱਚ ਸਾਬਤੀਆਂ ਲਸਣ ਦੀਆਂ ਗੰਢੀਆਂ ਹੈਗੀਆਂ ਛੇ ਸੱਤ। ਇੱਦਾਂ ਹੀ ਤੁਸੀਂ ਵੀ ਸਾਬਤੀਆਂ ਛਿੱਲ ਕੇ ਜਿਹੜੇ ਲਸਣ ਖਾਂਦੇ ਆ ਉਹ ਪਾ ਸਕਦੇ ਆ। ਇਹ ਤੇ ਇੱਕ ਐਕਸਟਰਾ ਚੀਜ਼ ਆ ਕਿ ਜੇ ਖਾਂਦੇ ਹੋ ਤੇ ਪਾ ਲਓ, ਨਹੀਂ ਤੇ ਛੱਡ ਵੀ ਸਕਦੇ ਜੇ ਇਸ ਚੀਜ਼ ਨੂੰ। ਮੇਥੇ ਜ਼ਰੂਰ ਪਾਇਆ ਕਰੋ। ਥੋੜ੍ਹਾ ਜਿਹਾ ਨਮਕ ਪਾਵਾਂਗੇ ਸਵਾਦ ਅਨੁਸਾਰ। ਹਲਦੀ ਵੀ ਪਾਵਾਂਗੇ ਥੋੜ੍ਹੀ ਜਿਹੀ, ਇੱਕੋ ਚਮਚਾ ਹਲਦੀ ਦਾ ਪਾਇਆ ਹੈ। ਆਹ ਜੀਰਾ, ਆਪਣਾ ਧਨੀਆ ਸਾਬਤ ਜਿਹੜਾ ਪਾਊਡਰ ਆ ਉਹ ਪਾਇਆ। ਇਹ ਕਾਲੀ ਮਿਰਚ ਦਾ ਪਾਊਡਰ ਪਾਇਆ ਏ। ਇਹ ਮੈਂ ਜੀਰੇ ਦਾ ਪਾਊਡਰ ਪਾਇਆ ਏ। ਇਹ ਮਸਾਲੇ ਮੈਂ ਪਾ ਤੇ ਨੇ ਤੇ ਹੁਣ ਆਪਾਂ ਇਹਨੂੰ ਹਿਲਾਵਾਂਗੇ ਚੰਗੀ ਤਰ੍ਹਾਂ। ਮਸਾਲਾ ਜਿਹੜਾ ਆ ਇਹਨੂੰ ਭੁੰਨਣਾ ਆ। ਦੋ ਵਿੱਚ ਸਾਬਤੀਆਂ ਹਰੀਆਂ ਮਿਰਚਾਂ ਸੁੱਟ ਦਿੱਤੀਆਂ ਨੇ।
ਸਬਜ਼ੀ ਬਣਦੀ ਆ ਤਰੀਕੇ ਦੇ ਨਾਲ। ਜੇ ਆਪਾਂ ਮਸਾਲਾ ਕੱਚਾ ਰਹਿਣ ਦੇਵਾਂਗੇ ਤਾਂ ਵੀ ਸਬਜ਼ੀ ਢੰਗ ਦੀ ਨਹੀਂ ਬਣੇਗੀ। ਹੁਣ ਦੇਖੋ, ਮਸਾਲੇ ਨੇ ਤੇਲ ਜਿਹੜਾ ਆਪਣਾ ਥੋੜ੍ਹਾ ਜਿਹਾ ਅਲੱਗ ਕੀਤਾ ਏ ਤੇ ਆਪਾਂ ਇਹਦੇ ਵਿੱਚ ਟਮਾਟਰ ਵੀ ਪਾ ਤਾ ਏ। ਹੁਣ ਇਸ ਤਰ੍ਹਾਂ ਫੇਰ ਇਹਨੂੰ ਭੁੰਨਾਂਗੇ, ਦੁਬਾਰਾ ਭੁੰਨਾਂਗੇ ਤੇ ਇਹ ਮਸਾਲਾ ਜਿਹੜਾ ਬਹੁਤ ਮਿਕਸ ਹੋ ਕੇ ਬਹੁਤ ਹੀ ਵਧੀਆ ਬਣ ਜਾਏਗਾ। ਸਬਜ਼ੀ ਦਾ ਮਸਾਲਾ ਕੱਚਾ ਰਹਿ ਜੇ ਤਾਂ ਸਬਜ਼ੀ ਢੰਗ ਦੀ ਬਿਲਕੁਲ ਨਹੀਂ ਬਣਦੀ। ਜੇ ਜ਼ਿਆਦਾ ਮਸਾਲੇ ਨੂੰ ਰਾੜਾ ਲੱਗ ਜੇ ਤੇ ਤਾਂ ਵੀ ਨਹੀਂ ਉਹ ਵਧੀਆ ਬਣਦੀ। ਮੇਰੇ ਹਿਸਾਬ ਨਾਲ ਤੇ ਇਸ ਤਰ੍ਹਾਂ ਵਧੀਆ ਬਣਦੀ ਆ ਸਬਜ਼ੀ, ਤੇ ਜਿਹੜੇ ਨਹੀਂ ਗੋਭੀ ਖਾਂਦੇ ਉਹ ਵੀ ਖਾ ਲੈਂਦੇ ਨੇ। ਇਸ ਤਰ੍ਹਾਂ ਬਣਾਇਆ ਕਰੋ, ਫਿਰ ਵਾਈ ਵਾਦੀ ਵੀ ਨਹੀਂ ਰਹਿੰਦੀ। ਵਿੱਚ ਮੇਥੇ ਵਗੈਰਾ ਤੇ ਲਸਣ ਪਾਉਣ ਨਾਲ ਵਾਈ ਵਾਦੀ ਨਹੀਂ ਰਹਿੰਦੀ। ਹੁਣ ਥੋੜ੍ਹਾ ਜਿਹਾ ਪਾਣੀ ਪਾਇਆ ਇਹਦੇ ਵਿੱਚ। ਦੇਖੋ, ਮਸਾਲਾ ਜਿਹੜਾ ਥੋੜ੍ਹਾ ਜਿਹਾ ਪਤਲਾ ਹੋ ਗਿਆ, ਇੰਨੇ ਨਾਲ ਹੀ ਮਸਾਲੇ ਨੇ ਮਿਕਸ ਹੋ ਜਾਣਾ। ਇਹਨੂੰ ਹਿਲਾਵਾਂਗੇ ਚੰਗੀ ਤਰ੍ਹਾਂ ਤੇ ਇਹਦੇ ਵਿੱਚ ਹੁਣ ਟੰਡਲ ਪਹਿਲਾਂ ਪਾਵਾਂਗੇ। ਆਲੂ ਤੇ ਟੰਡਲ ਦੋਵੇਂ ਚੀਜ਼ਾਂ ਪਾਉਣੀਆਂ, ਗੋਭੀ ਨਹੀਂ ਅਜੇ ਪਾਉਣੀ, ਫੁੱਲ ਨਹੀਂ ਪਾਉਣੇ। ਇਹ ਟੰਡਲ ਤੁਸੀਂ ਦੇਖਦੇ ਹੋ ਕਿਵੇਂ ਕੱਟੇ ਆ, ਕਿਵੇਂ ਨਹੀਂ। ਇਹ ਜਦੋਂ ਖਾਈਦੇ ਆ ਉਦੋਂ ਬਹੁਤ ਟੇਸਟ ਆਉਂਦਾ ਇਹਨਾਂ ਦਾ। ਤੇ ਟੰਡਲ ਹਮੇਸ਼ਾ ਹੀ ਜੇ ਆਪਾਂ ਉਹਨਾਂ ਦੀ ਛਿੱਲ ਲਾਹ ਦਿੰਦੇ ਆ ਤੇ ਉਹ ਫਿਰ ਉਹੋ ਜਿਹਾ ਟੇਸਟ ਨਹੀਂ ਆਉਂਦਾ। ਇਹਨਾਂ ਨੂੰ ਲੂਣ ਵਾਲਾ ਪਾਣੀ ਜਿਹੜਾ ਹੁੰਦਾ ਗਰਮ, ਉਹਦੇ ਵਿੱਚ ਚੰਗੀ ਤਰ੍ਹਾਂ ਗੋਭੀ ਨੂੰ ਧੋ ਲਿਆ ਕਰੋ, ਫਿਰ ਕੋਈ ਗੱਲ ਨਹੀਂ, ਫਿਰ ਤੁਸੀਂ ਬਣਾ ਸਕਦੇ ਹੋ, ਖਾ ਵੀ ਸਕਦੇ ਹੋ। ਕੋਈ ਇਹਦੇ 'ਤੇ ਦਵਾਈ ਨਹੀਂ ਛਿੜਕੀ ਹੁੰਦੀ, ਕੋਈ ਕੁਛ ਨਹੀਂ ਹੁੰਦਾ ਇਹੋ ਜਿਹਾ। ਤੇ ਗੋਭੀ ਬਣਦੀ ਬਹੁਤ ਟੇਸਟ ਸਬਜ਼ੀ ਜਿਹੜੀ ਆ। ਹੁਣ ਆਪਾਂ ਇਹਨੂੰ ਘੱਟੋ ਘੱਟ 7-8 ਮਿੰਟ ਜਿਹੜਾ ਆ ਢੱਕ ਦੇਵਾਂਗੇ ਤੇ ਗੈਸ ਥੱਲੇ ਬਿਲਕੁਲ ਘੱਟ ਕਰ ਦੇਵਾਂਗੇ। ਜਦ ਤੱਕ ਟੰਡਲ ਮਤਲਬ 80% ਬਣ ਨਹੀਂ ਜਾਂਦੇ, ਉਨੀ ਦੇਰ ਤੱਕ ਆਪਾਂ ਦੂਜੀ ਸਬਜ਼ੀ ਨਹੀਂ ਪਾਉਣੀ ਕੜਾਹੀ ਦੇ ਵਿੱਚ। ਤੇ ਹੁਣ ਮੈਂ 8-10 ਮਿੰਟ ਹੋ ਗਏ ਆ। ਹੁਣ ਮੈਂ ਚੈੱਕ ਕਰੂੰਗੀ ਪਹਿਲਾਂ, ਫਿਰ ਮੈਂ ਸਬਜ਼ੀ ਪਾਵਾਂਗੀ, ਫੁੱਲ ਪਾਵਾਂਗੀ। ਆਹ ਦੇਖੋ, ਕਿਉਂਕਿ ਸਬਜ਼ੀ ਬਣਾਉਣ ਦਾ ਮਜ਼ਾ ਹੀ ਉਹ ਹੁੰਦਾ ਜਿਹੜਾ ਰੂਹ ਲਾ ਕੇ, ਮਨ ਲਾ ਕੇ ਜਿਹੜਾ ਬੰਦਾ ਬਣਾਉਂਦਾ ਆ, ਉਹ ਸਬਜ਼ੀ ਬਹੁਤ ਹੀ ਵਧੀਆ ਤੇ ਸਾਫ਼ ਦਾ ਬਣਦੀ ਆ, ਬੜੀ ਵਧੀਆ। ਤੇ ਹੁਣ ਇਹ ਸਬਜ਼ੀ ਜਿਹੜੀ ਆ ਬਣ ਗਈ ਆ, ਥੋੜ੍ਹਾ ਜਿਹਾ ਕੜਛੀ ਦੇ ਨਾਲ ਮੈਂ ਦੇਖ ਲਿਆ ਸੀਗਾ। ਤੇ ਹੁਣ ਆਪਾਂ ਜਿਹੜੀ ਗੋਭੀ ਦਾ ਫੁੱਲ ਕੱਟਿਆ ਹੋਇਆ ਸੀ, ਉਹ ਵੀ ਉੱਤੇ ਪਾ ਤਾ ਏ। ਥੋੜ੍ਹੀ ਦੇਰ ਨਾ ਆਪਾਂ ਇਹਨੂੰ ਢੱਕ ਦੇਵਾਂਗੇ। ਹੁਣ ਆਪਾਂ ਇਹਦੇ 'ਚ ਕੜਛੀ ਮਾਰ ਕੇ ਤੇ ਇਹਨੂੰ ਥੱਲ ਦੇਵਾਂਗੇ।
ਸਬਜ਼ੀ ਬਹੁਤ ਹੀ ਵਧੀਆ ਤਾਂ ਬਣਦੀ ਆ ਜੇ ਉਹਦੇ ਵੱਲ ਪੂਰਾ ਧਿਆਨ ਦਿੱਤਾ ਜਾਵੇ, ਤੜਕੇ ਵੱਲ ਜਾਂ ਹਿਲਾਉਣ ਦਾ ਟਾਈਮ ਦੇਖਿਆ ਜਾਵੇ, ਥੱਲੇ ਨਾ ਲੱਗ ਜੇ, ਗੈਸ ਘੱਟ ਕੀਤਾ ਜਾਵੇ। ਸਬਜ਼ੀ ਥੋੜ੍ਹਾ ਧਿਆਨ ਮੰਗਦੀ ਆ ਬਸ, ਬਣਦੀ ਬਹੁਤ ਟੇਸਟੀ ਆ। ਹਰ ਕੋਈ ਸਬਜ਼ੀ ਵਧੀਆ ਬਣਦੀ ਆ, ਪਰ ਗੋਭੀ ਦੀ ਜਿੱਦਾਂ ਲੋਕੀ ਖਾਂਦੇ ਨਹੀਂ ਆ, ਜਦੋਂ ਮਹਿੰਗੇ ਭਾਅ ਦੀ ਆਉਂਦੀ ਉਦੋਂ ਤਾਂ ਆਪਾਂ ਖਾ ਲੈਂਦੇ ਹਾਂ। ਹੁਣ ਹੈ ਵੀ ਸਸਤੀ ਆ ਅਤੇ ਹੁਣ ਆਪਾਂ ਕਹਿ ਦਿੰਦੇ ਵੀ ਵਾਈ ਵਾਦੀ ਆ, ਪਰ ਜਿੱਦਾਂ ਮੈਂ ਬਣਾਈ ਆ ਸਬਜ਼ੀ, ਇਸ ਤਰ੍ਹਾਂ ਬਣਾਓਗੇ ਤਾਂ ਫਿਰ ਕੋਈ ਵਾਈ ਵਾਦੀ ਨਹੀਂ ਆ। ਸਭ ਤੋਂ ਵਧੀਆ ਸਬਜ਼ੀ ਜਿਹੜੀ ਆ ਇਹਦੀ ਬਣਦੀ ਆ, ਗੋਭੀ ਦੀ ਸਬਜ਼ੀ ਬਣਦੀ ਆ। ਥੋੜ੍ਹਾ ਜਿਹਾ ਪਾਣੀ ਦਾ ਛਿੜਕਾ ਮਾਰਾਂਗੇ ਉੱਪਰ, ਇੰਨੇ ਨਾਲ ਥੋੜ੍ਹਾ ਜਿਹਾ ਜਿਹੜਾ ਨਮਕ ਹੈ ਉਹ ਪੂਰਾ ਰਲ ਜਾਏਗਾ, ਫੁੱਲਾਂ ਦੇ ਵਿੱਚ ਵੀ ਆ ਜਾਏਗਾ। ਇਹ ਪਾਣੀ ਜਿਹੜਾ ਥੋੜ੍ਹਾ ਜਿਹਾ ਤਾਂ ਕਰਕੇ ਛਿੱਟਾ ਮਾਰਿਆ ਪਾਣੀ ਦਾ। ਤੇ ਆਪਾਂ ਚੰਗੀ ਤਰ੍ਹਾਂ ਇਹਨੂੰ ਹਿਲਾ ਕੇ ਤੇ ਥੋੜ੍ਹੀ ਦੇਰ ਵਾਸਤੇ ਪਹਿਲਾਂ ਢੱਕਾਂਗੇ। ਹੁਣ ਢੱਕਣ ਦੇ ਦੇਵਾਂਗੇ 2 ਕੁ ਮਿੰਟ ਉੱਪਰ, ਫਿਰ ਥੋੜ੍ਹੀ ਦੇਰ ਬਾਅਦ ਫਿਰ ਇਹਨੂੰ ਦੇਖਾਂਗੇ। ਇੱਦਾਂ ਹੀ 2-4 ਮਿੰਟਾਂ ਬਾਅਦ ਚੁੱਕ ਚੁੱਕ ਕੇ ਢੱਕਣ ਦੇਖਾਂਗੇ ਤੇ ਫਿਰ ਕਿੰਨੀ ਸਬਜ਼ੀ ਜਿਹੜੀ ਵਧੀਆ ਬਣ ਜਾਏਗੀ। ਮੇਰੇ ਖਿਆਲ ਨਾਲ ਸਬਜ਼ੀ ਤਿਆਰ ਹੋ ਰਹੀ ਆ। ਇੱਕ ਦੋ ਵਾਰੀ ਮੈਂ ਦੇਖੀ ਆ ਢੱਕਣ ਚੱਕ ਕੇ, ਹੁਣ ਆਪਾਂ ਚੈੱਕ ਕਰ ਲਾਂਗੇ। ਲਓ ਜੀ, ਸਬਜ਼ੀ ਤੇ ਹੋ ਗਈ ਤਿਆਰ। ਆਹ ਦੇਖੋ ਕਿੰਨੀ ਸੋਹਣੀ ਬਣੀ ਹੈ ਤੇ ਸਬਜ਼ੀ ਸਾਰੀ ਬਣ ਗਈ ਹੈ ਵਧੀਆ। ਹੁਣ ਇਹਨੂੰ ਆਪਾਂ ਖਾਣ ਵਾਸਤੇ ਤਿਆਰੀ ਇਹਦੀ ਜਿਹੜੀ ਆ ਰੱਖਾਂਗੇ। RIAR FOOD ਆ ਜੀ, RIAR FOOD ਚੈਨਲ ਆ ਜੀ ਮੇਰਾ YouTube 'ਤੇ। ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਸਬਸਕ੍ਰਾਈਬ ਵੀ ਕਰਿਆ ਕਰੋ, ਵੇਖਿਆ ਵੀ ਕਰੋ ਵੀਡੀਓ ਜੀ, ਬੜੀ ਮਿਹਰਬਾਨੀ ਤੁਹਾਡੀ। ਕੱਟਿਆ ਧਨੀਆ ਵੀ ਆਪਾਂ ਇਹਦੇ ਉੱਤੇ ਪਾ ਸਕਦੇ ਹਾਂ ਤੇ ਪਾ ਵੀ ਰਹੇ ਹਾਂ। ਤੇ ਤੁਸੀਂ ਵੀ ਇੱਦਾਂ ਹੀ ਮੇਰੇ ਹਿਸਾਬ ਨਾਲ ਸਬਜ਼ੀ ਬਣਾਓਗੇ ਤੇ ਤੁਹਾਡੀ ਵੀ ਸਬਜ਼ੀ ਬਹੁਤ ਸਵਾਦ ਬਣੇਗੀ ਜੀ। ਦੇਖੋ ਸਬਜ਼ੀ, ਰੋਟੀ ਮੱਕੀ ਦੀ ਨਾ ਖਾਓ, ਪੂੜੀਆਂ ਨਾ ਖਾਓ, ਬਹੁਤ ਹੀ ਵਧੀਆ ਬਣੀ ਆ। ਮੈਂ ਕਹਿੰਦੀ ਹਾਂ ਸਬਜ਼ੀ ਮੈਂ ਚੈੱਕ ਕੀਤੀ ਆ ਤੇ ਬਹੁਤ ਟੇਸਟ ਆ ਸਬਜ਼ੀ ਦਾ। ਬੇਫਿਕਰੇ ਹੋ ਕੇ ਤੁਸੀਂ ਇੱਦਾਂ ਸਬਜ਼ੀ ਬਣਾਇਆ ਕਰੋ, ਵਾਈ ਵਾਦੀ ਵੀ ਨਹੀਂ ਰਹਿੰਦੀ। ਜਿੱਥੇ ਮੇਥੇ ਪੈ ਜਾਂਦੇ ਨੇ ਤੇ ਲਸਣ ਪੈ ਜਾਂਦਾ, ਉੱਥੇ ਕੋਈ ਸਬਜ਼ੀ ਜਿਹੜੀ ਵਾਈ ਵਾਦੀ ਨਹੀਂ ਹੁੰਦੀ। ਤੇ ਜਾਂ ਹਿੰਗ ਦਾ ਤੜਕਾ ਵੀ ਤੁਸੀਂ ਲਗਾ ਸਕਦੇ ਹੋ, ਪਰ ਜ਼ਿਆਦਾਤਰ ਤੁਸੀਂ ਲਸਣ ਤੇ ਮੇਥਿਆਂ ਦੀ ਜਿਹੜੀ ਆ ਉਹ ਵਰਤੋਂ ਕਰਿਆ ਕਰੋ ਸਬਜ਼ੀ ਦੇ ਵਿੱਚ। ਆਹ ਦੇਖੋ ਕਿੰਨੀ ਪਿਆਰੀ ਸਬਜ਼ੀ ਬਣੀ ਤੇ ਤੇਲ ਵੀ ਤੁਸੀਂ ਦੇਖ ਸਕਦੇ ਹੋ ਕਿ ਮੈਂ ਜਿੰਨਾ ਪਾਇਆ ਤੁਹਾਡੇ ਸਾਹਮਣੇ ਪਾਇਆ ਆ। ਕਿਲੋ ਸਬਜ਼ੀ ਤਿਆਰ ਕਰ ਦਿੱਤੀ ਇੰਨੇ ਤੇਲ ਦੇ ਵਿੱਚ ਹੀ ਮੈਂ। ਤੇ ਮੈਨੂੰ ਉਮੀਦ ਆ ਕਿ ਤੁਹਾਨੂੰ ਇਹ ਵੀਡੀਓ ਜ਼ਰੂਰ ਪਸੰਦ ਆਏਗੀ, ਜ਼ਰੂਰ ਤੁਸੀਂ ਵੇਖੋਗੇ। ਲੰਬੀਆਂ ਵੀਡੀਓ ਹੁੰਦੀਆਂ ਵਾ, ਪਰ ਇਹਨਾਂ ਦੇ ਵਿੱਚ ਨਾ ਦੱਸਿਆ ਬਹੁਤ ਕੁਛ ਹੁੰਦਾ ਵਾ।
ਤੇ ਆਹ ਦੇਖੋ, ਆਪਾਂ ਇਹਨੂੰ ਇੱਦਾਂ ਥੱਲ ਕੇ ਤੇ 2 ਮਿੰਟ ਵਾਸਤੇ ਫੇਰ ਢੱਕਣ ਦੇ ਦੇਵਾਂਗੇ ਤੇ ਜਿਹੜਾ ਇਹਦਾ ਧਨੀਆ ਆ, ਉਹ ਵੀ ਬੜਾ ਹੀ ਵਧੀਆ ਵਿੱਚ ਐਨ ਵਧੀਆ ਤਰ੍ਹਾਂ ਲੱਗ ਜੇਗਾ ਸਾਰੇ ਸਬਜ਼ੀ ਦੇ ਪੀਸਾਂ ਨੂੰ ਤੇ ਦੇਖਣ ਨੂੰ ਵੀ ਵਧੀਆ ਲੱਗੂਗੀ ਤੇ ਖਾਣ ਨੂੰ ਵੀ ਵਧੀਆ ਲੱਗੇਗੀ। ਤੇ ਦੇਖੋ, ਫੁੱਲ ਵੀ ਗੋਭੀ ਦੇ ਕੋਈ ਘੁਲੇ ਨਹੀਂ ਜੇ, ਸਾਹਮਣੇ ਸਾਰੇ ਲੱਭਣ ਡਏ ਨੇ। ਮਿਲਦੇ ਆ ਜੀ ਅਗਲੀ ਵੀਡੀਓ।